ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
bnega ਕਾਨੂੰਨ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। bnega ਕਾਨੂੰਨ ਲੈ ਕੇ ਰਹਾਂਗੇ। ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕੰਮ ਦਿਹਾੜੀ ਦੀ ਕਾਨੂੰਨੀ ਸੀਮਾ 6 ਘੰਟੇ ਕਰੋ।
6 ਘੰਟੇ ਕਰੋ, 6 ਘੰਟੇ ਕਰੋ।
ਕੰਮ ਦਿਹਾੜੀ ਦੀ ਕਾਨੂੰਨੀ ਸੀਮਾ 6 ਘੰਟੇ ਕਰੋ।
6 ਘੰਟੇ ਕਰੋ, 6 ਘੰਟੇ ਕਰੋ।
6 ਘੰਟੇ ਕਰੋ, 6 ਘੰਟੇ ਕਰੋ। ਜਿੰਦਾਬਾਦ, ਜਿੰਦਾਬਾਦ।
ਕੰਮ ਦਿਹਾੜੀ ਘੰਟੇ 6 ਘੰਟੇ ਕਰੋ, 6 ਘੰਟੇ ਕਰੋ। ਕੰਮ ਦਿਹਾੜੀ ਸਮਾਂ 6 ਘੰਟੇ ਕਰੋ।
6 ਘੰਟੇ ਕਰੋ, 6 ਘੰਟੇ ਕਰੋ।
ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਲ ਇੰਡੀਆ ਯੂਥ ਫੈਡਰੇਸ਼ਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੰਮ ਦਿਹਾੜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਲ ਇੰਡੀਆ ਯੂਥ ਫੈਡਰੇਸ਼ਨ ਜਿੰਦਾਬਾਦ। ਕੰਮ ਦਿਹਾੜੀ ਸਮਾਂ 6 ਘੰਟੇ ਕਰੋ। bnega ਪਾਸ ਕਰੋ। bnega ਪਾਸ ਕਰੋ।
ਅੱਜ ਮੋਗਾ ਦੇ DC ਦਫ਼ਤਰ ਦੇ ਵਿੱਚ ਆਲ ਇੰਡੀਆ ਯੂਥ ਫੈਡਰੇਸ਼ਨ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਮਨੁੱਖੀ ਕੜੀ ਬਣਾਈ ਗਈ ਆ। ਆਓ ਆਪਾਂ ਇਸ ਦੇ ਆਗੂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਜਿਹੜੀ ਤੁਸੀਂ ਇੱਥੇ ਮਨੁੱਖੀ ਕੜੀ ਬਣਾਈ ਹੈ, ਇਹਦਾ ਉਦੇਸ਼ ਕੀ ਆ?
ਅਸੀਂ ਭਾਰਤ ਪੱਧਰ ਦੀਆਂ ਦੋ ਇਨਕਲਾਬੀ ਜਥੇਬੰਦੀਆਂ ਵੱਲੋਂ, ਸਰਬ ਭਾਰਤ ਨੌਜਵਾਨ ਵੱਲੋਂ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਪਿਛਲੇ ਮਤਲਬ 25 ਸਾਲਾਂ ਤੋਂ ਰੁਜ਼ਗਾਰ ਪ੍ਰਾਪਤੀ ਮੁਹਿੰਮ ਚਲਾਈ ਹੋਈ ਆ। ਸੋ ਇਹਦਾ ਅਗਲਾ ਪੜਾਅ ਜਿਹੜਾ bnega ਪ੍ਰਾਪਤੀ ਮੁਹਿੰਮ ਆ, bnega, Bhagat Singh National Employment Guarantee Act, Bhagat Singh ਕੌਮੀ ਰੁਜ਼ਗਾਰ ਗਾਰੰਟੀ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਪਾਸ ਹੋਣਾ ਚਾਹੀਦਾ, ਜਿਸ ਦੇ ਤਹਿਤ ਜਿਹੜਾ ਮਤਲਬ ਅਣਸਿੱਖਿਅਤ ਨੂੰ 35,000 ਰੁਪਈਆ, ਜਿਹੜਾ ਅੱਧ ਸਿੱਖਿਅਤ ਆ ਉਹਨੂੰ 40,000 ਰੁਪਈਆ, ਜਿਹੜਾ ਸਿੱਖਿਅਤ ਆ ਉਹਨੂੰ 45,000 ਰੁਪਈਆ, ਜਿਹੜਾ ਉੱਚ ਸਿੱਖਿਅਤ ਉਹਨੂੰ 60,000 ਰੁਪਈਆ। ਇਸ ਤਰੀਕੇ ਨਾਲ ਜਿਹੜਾ ਯੋਗਤਾ ਮੁਤਾਬਕ ਰੁਜ਼ਗਾਰ ਦੀ ਕਾਨੂੰਨੀ ਗਾਰੰਟੀ ਹੋਣੀ ਚਾਹੀਦੀ ਆ। ਸੋ ਇਹ ਸਾਡਾ ਜਿਹੜਾ ਮੁੱਖ ਮਕਸਦ ਅੱਜ ਦਾ ਇਕੱਠੇ
ਤੁਸੀਂ ਇੱਥੇ ਮਨੁੱਖੀ ਕੜੀ ਲੰਬੀ ਕਤਾਰ ਦੇ ਵਿੱਚ ਖੜੇ ਆ ਤੇ ਇਹਦਾ ਸਬੰਧ ਕੀ ਆ? ਮੰਨ ਲਓ ਤੁਸੀਂ ਕਿਸ ਦੇ ਅਕੋਰਡਿੰਗ ਇੱਥੇ ਖੜੇ ਆ?
ਅੱਜ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਆਲ ਇੰਡੀਆ ਯੂਥ ਫੈਡਰੇਸ਼ਨ ਵੱਲੋਂ ਪ੍ਰਦਰਸ਼ਨ ਕੀਤਾ ਗਿਆ DC office ਦੇ ਬਾਹਰ। ਇੱਥੋਂ ਮੁਹਿੰਮ ਦੀ ਸ਼ੁਰੂਆਤ ਤਾਂ ਬਹੁਤ ਟਾਈਮ ਪਹਿਲਾਂ ਹੋਈ ਸੀਗੀ। ਅੱਜ ਇੱਕ ਕਦਮ ਹੋਰ ਪੁੱਟਿਆ ਗਿਆ ਕਿ ਹਰ ਮਹੀਨੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾਊਗਾ ਤੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਇਹ ਸਾਡੇ ਜਿਹੜੀ bnega ਪ੍ਰਾਪਤੀ ਦੀ ਮੁਹਿੰਮ ਆ, ਇਹਦੇ ਨਾਲ ਜੋੜਿਆ ਜਾਊਗਾ। ਤੇ ਜਿਹੜਾ ਸਰਕਾਰ ਵੱਲੋਂ ਕਾਨੂੰਨ ਪਾਸ ਕੀਤਾ ਗਿਆ ਕਿ ਹਫ਼ਤੇ 'ਚ 90 ਘੰਟੇ ਕੰਮ ਕੀਤਾ ਜਾਊਗਾ, ਉਹਨੂੰ ਘੱਟ ਕਰਕੇ 6 ਘੰਟੇ ਜਿਹੜਾ ਕੰਮ ਦਿਹਾੜੀ ਸਮਾਂ ਕੀਤਾ ਜਾਵੇ, ਉਹਦੀ ਵੀ ਇਹ ਮੁੱਖ ਮੰਗ ਆ। ਤਾਂ ਉਹਦੇ ਕਰਕੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਗਿਆ।
ਅੱਜ DC office Moga ਦੇ ਵਿੱਚ ਆਲ ਇੰਡੀਆ ਯੂਥ ਫੈਡਰੇਸ਼ਨ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਇੱਥੇ ਪ੍ਰੋਗਰਾਮ ਕੀਤਾ ਗਿਆ। ਉਸ ਦੇ ਸਬੰਧ ਦੇ ਵਿੱਚ ਆਓ ਅਸੀਂ ਯੂਥ ਆਗੂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਜਿਹੜੀ ਇਹਨਾਂ ਨੇ ਮਨੁੱਖੀ ਕੜੀ ਜਿਹੜੀ ਬਣਾਈ ਆ, ਉਹਦਾ ਕੀ ਮਕਸਦ ਆ। ਆਓ ਗੱਲਬਾਤ ਕਰਦੇ ਹਾਂ।
ਧੰਨਵਾਦ ਸਾਥੀਓ। ਸਾਥੀ, ਅਸੀਂ ਅੱਜ ਜਿਹੜਾ ਚਾਹੁੰਦੇ ਆ ਵੀ ਜਿਹੜਾ ਕੰਮ ਦਿਹਾੜੀ ਸਮਾਂ ਉਹ 6 ਘੰਟੇ ਹੋਵੇ, ਜਿਹੜਾ ਪੂਰਾ ਹਫਤਾ ਉਹ 35 ਘੰਟਿਆਂ ਦਾ ਹੋਵੇ, ਯਾਨੀ ਕਿ 5 ਦਿਨ ਜਿਹੜਾ ਕੰਮ ਆ ਉਹ 6-6 ਘੰਟੇ ਤੇ ਜਿਹੜਾ ਸ਼ਨੀਵਾਰ ਹੈ ਉਹ ਦਿਨ ਜਿਹੜਾ 5 ਘੰਟੇ ਕੰਮ ਹੋਵੇ। ਪਰ ਜਿਹੜੇ ਸਰਕਾਰਾਂ ਜਾਂ ਕਾਰਪੋਰੇਟ ਘਰਾਣੇ ਉਹ ਚਾਹੁੰਦੇ ਆ ਵੀ ਕੰਮ ਦਿਹਾੜੀ ਸਮਾਂ 90 ਘੰਟੇ ਹੋਵੇ, ਉਹ ਐਤਵਾਰ ਦੀ ਛੁੱਟੀ ਵੀ ਬੰਦ ਕਰਨਾ ਚਾਹੁੰਦੇ ਆ। ਉਹ ਚਾਹੁੰਦੇ ਆ ਵੀ ਸੋਮਵਾਰ ਤੋਂ ਸ਼ਨੀਵਾਰ ਤੱਕ ਜਿਹੜਾ 13 ਘੰਟੇ ਕੰਮ ਤੇ ਐਤਵਾਰ ਨੂੰ 12 ਘੰਟੇ ਕੰਮ ਜਿਹੜਾ ਉਹ ਜਿਹੜੇ ਵੀ ਮਜ਼ਦੂਰ ਆ ਜਾਂ ਜਿਹੜੇ ਮੁਲਾਜ਼ਮ ਆ ਉਹ ਕਰਨ। ਅਸੀਂ ਇਹਦਾ ਵਿਰੋਧ ਕਰਦੇ ਆ। ਇਸ ਕਰਕੇ ਅੱਜ ਅਸੀਂ ਇੱਥੋਂ ਮੋਗੇ ਤੋਂ ਜਿਹੜੀ DC ਦਫ਼ਤਰ ਤੋਂ ਸ਼ੁਰੂਆਤ ਕੀਤੀ ਆ। ਸਾਰੇ ਪੰਜਾਬ 'ਚ ਅੱਜ ਆਲ ਇੰਡੀਆ ਸਟੂਡੈਂਟ ਤੇ ਆਲ ਇੰਡੀਆ ਯੂਥ ਫੈਡਰੇਸ਼ਨ ਨੇ ਜਿਹੜੀ ਸ਼ੁਰੂਆਤ ਕੀਤੀ ਹੈ ਇਹ ਕੰਮ ਦਿਹਾੜੀ ਸਮਾਂ ਜਿਹੜਾ ਉਹ 6 ਘੰਟੇ ਹੋਣਾ ਚਾਹੀਦਾ। ਇਹ 6 ਘੰਟੇ ਕੰਮ ਦਿਹਾੜੀ ਸਮਾਂ ਜਿਹੜਾ ਇਹ ਸਾਰਿਆਂ ਦੇ ਹੱਕ ਦੀ ਗੱਲ ਹੈ, ਕਿਉਂਕਿ ਇਹਦੇ ਤੇ ਜੇ ਆਪਾਂ ਕਹਿ ਦਈਏ ਐਮਐਸਪੀ ਜਿਹੜਾ ਆਪਾਂ ਫਸਲਾਂ ਤੇ ਮੰਗਦੇ ਆ ਉਹ ਵੀ ਜਿਹੜਾ ਵਿੱਚ ਆਪਣੀ ਦਿਹਾੜੀ ਪਾ ਕੇ ਤੈਅ ਹੁੰਦਾ। ਜੇ 6 ਘੰਟਿਆਂ ਦੀ ਦਿਹਾੜੀ ਹੈ, ਇਹ ਪਹਿਲਾਂ 40 ਘੰਟੇ ਦੇ ਹਿਸਾਬ ਨਾਲ, ਕਿਉਂਕਿ ਫਸਲਾਂ ਦਾ ਕੰਮ ਹੈ ਜਿਹੜਾ ਸਾਲ ਦੇ ਵਿੱਚ ਸਿਰਫ 40 ਘੰਟੇ ਦਿਹਾੜੀ ਹੈ ਜਿਹੜੀ ਖੇਤਾਂ ਦੇ ਵਿੱਚ ਮਜ਼ਦੂਰ ਕਰਦਾ, ਜਾਂ 40 ਘੰਟੇ ਦਾ ਕੰਮ ਹੈ ਜਿਹੜਾ ਆਪ ਜ਼ਿਮੀਂਦਾਰ ਵੀ ਖੁਦ ਕਰਦਾ, ਉਸ ਹਿਸਾਬ ਨਾਲ ਜਿਹੜਾ ਐਮਐਸਪੀ 'ਚ ਪੈਸੇ ਦਰਜ ਹੁੰਦੇ ਆ। ਪਰ ਜੇ 40 ਘੰਟੇ ਦੇ ਥਾਂ ਤੇ ਉਹ 60 ਘੰਟੇ ਉਹਦੇ ਵਿੱਚ ਪੈਣਗੇ ਤੇ ਉਹਦੇ ਨਾਲ ਐਮਐਸਪੀ 'ਚ ਵੀ ਵਾਧਾ ਹੋਊਗਾ। ਇਸ ਕਰਕੇ ਕਿਸਾਨਾਂ ਦੇ ਵੀ ਹੱਕ ਦੀ ਗੱਲ ਹੈ, ਮਜ਼ਦੂਰਾਂ ਦੇ ਵੀ ਹੱਕ ਦੀ ਗੱਲ ਹੈ। ਆਪਣੇ ਪਿਛਲੇ ਪਾਸੇ ਜਿਹੜੀ ਨੈਸ਼ਨਲ ਡੇਅਰੀ ਹੈ, ਜੇ ਉਹਦੇ 'ਚ ਲਗਭਗ ਕਹਿ ਦਈਏ ਵੀ 15,000 ਮਜ਼ਦੂਰ ਕੰਮ ਕਰਦਾ, ਉਹ ਚਾਹੁੰਦੇ ਆ ਵੀ ਇਹਦੇ 'ਚ 10,000 ਹੀ ਕੰਮ ਕਰੇ, 5,000 ਨੂੰ ਕੱਢਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਵੀ ਇਹਦੇ 'ਚ 5,000 ਹੋਰ ਐਡ ਹੋ ਕੇ ਇਹਦੇ 'ਚ ਜਿਹੜਾ 20,000 ਮਜ਼ਦੂਰ ਕੰਮ ਕਰੇ। ਇਸੇ ਤਰ੍ਹਾਂ ਹੀ ਹੋਰ ਫੈਕਟਰੀਆਂ 'ਚ ਆ, ਹੋਰ ਕੰਮਾਂ 'ਚ ਆ, ਵੀ ਜਿਹੜੇ ਹੋਰ ਨੌਜਵਾਨ ਜਿਹੜੇ ਬੇਰੋਜ਼ਗਾਰ ਫਿਰਦੇ ਆ, ਕੰਮ ਦਿਹਾੜੀ ਸਮੇਂ ਨੂੰ ਜਿਹੜਾ ਘਟਾ ਕੇ ਉਹਨਾਂ ਨੌਜਵਾਨਾਂ ਨੂੰ ਕੰਮ ਤੇ ਲਿਜਾਇਆ ਜਾਵੇ। ਇਸ ਕਰਕੇ ਇਸ ਹੱਕ 'ਚ ਅਸੀਂ 6 ਘੰਟੇ ਕੰਮ ਦਿਹਾੜੀ ਜਿਹੜਾ ਅੱਜ ਪ੍ਰਦਰਸ਼ਨ ਕੀਤਾ। ਅਸੀਂ ਮਹੀਨਾਵਾਰ ਹਰੇਕ ਮਹੀਨੇ ਜਿਹੜਾ DC ਦਫ਼ਤਰ ਦੇ ਸਾਹਮਣੇ ਹੈ ਆਪਣਾ ਇਹ ਪ੍ਰਦਰਸ਼ਨ ਕਰਿਆ ਕਰਾਂਗੇ। ਆਉਣ ਵਾਲੇ ਸਮੇਂ 'ਚ ਜਿਹੜੇ ਨੌਜਵਾਨ ਸਾਥੀ ਹੈ ਵੱਧਦੇ ਜਾਣਗੇ, ਹੋਰ ਵੱਧਦੇ ਜਾਣਗੇ। ਉਮੀਦ ਹੈ ਜਿਹੜੇ ਫੈਕਟਰੀਆਂ ਵਾਲੇ ਜਾਂ ਜਿਹੜੇ ਹੋਰ ਕਾਮੇ ਹੈ ਇਹ ਵੀ ਸਾਡੇ ਨਾਲ ਜਿਹੜੇ ਆਉਣ ਵਾਲੇ ਸਮਿਆਂ 'ਚ ਜਿਹੜੇ ਖੁੱਲ੍ਹ ਕੇ ਸਾਹਮਣੇ ਆਉਣਗੇ ਤੇ ਇਹ ਲੜਾਈ ਲੜਨਗੇ ਤੇ ਜਿੱਤਣਗੇ। ਜਿੰਦਾਬਾਦ।
ਇਹਦੇ ਨਾਲ ਤੁਸੀਂ ਇਹ ਸੋਚਦੇ ਆ ਵੀ ਜਿਹੜੇ ਸਰਕਾਰੀ ਵੱਲੋਂ ਮਹਿਕਮਿਆਂ ਦੇ ਵਿੱਚ ਲੱਗੇ ਆ, ਉਹ ਵੀ ਇਹਦੇ ਅੰਡਰ ਦੇ ਵਿੱਚ ਆਉਣਗੇ ਜਿਹੜਾ ਕਾਨੂੰਨ ਬਣਿਆ ਆ?
ਜੀ, ਇਹ ਕਾਨੂੰਨ ਸਿਰਫ ਆਪਣੇ ਕੋਈ ਪੰਜਾਬ ਵਾਸਤੇ ਨਹੀਂ ਜਾਂ ਇੰਡੀਆ ਵਾਸਤੇ ਨਹੀਂ, ਪੂਰੇ ਵਰਲਡ ਲੈਵਲ ਤੇ ਇਹ ਕਾਨੂੰਨ ਪਾਸ ਹੋਣ ਜਾ ਰਿਹਾ। ਉਹਨਾਂ ਨੇ ਇਹਦੀ ਤਜਵੀਜ਼ ਆ ਜਿਹੜੀ ਵੱਡੇ ਕਾਰਪੋਰੇਟ ਘਰਾਣੇ ਆ ਉਹਨਾਂ ਨੇ ਕਰਤੀ ਹੈ। ਆਪਣਾ ਟਰੰਪ ਜਦੋਂ ਹੁਣ ਬਣਿਆ ਦੇਸ਼ ਦਾ ਰਾਸ਼ਟਰਪਤੀ ਆ ਅਮਰੀਕਾ ਦਾ, ਉਹਨੇ ਬੋਲਦਿਆਂ ਕਹਿ ਹੀ ਦਿੱਤਾ ਵੀ ਮੈਂ ਇਹ ਜਿਹੜਾ ਕਾਨੂੰਨ ਹੈ ਇਹ ਪਾਸ ਕਰਨਾ ਹੈ, ਇਸ ਕਰਕੇ ਉੱਥੋਂ ਇਹ ਗੱਲ ਚੱਲ ਪਈ ਆ। ਇਹ ਕਦੇ ਇੱਥੇ ਰੁਕਣ ਵਾਲੀ ਗੱਲ ਨਹੀਂ ਹੈ, ਸਾਰੇ ਵਰਲਡ 'ਚ ਹੀ ਲਾਗੂ ਹੋਣਾ। ਇਸ ਕਰਕੇ ਜਿਹੜੇ ਬਾਹਰੋਂ ਨੌਜਵਾਨ ਸਾਥੀ ਆ ਜਾਂ ਹੋਰ ਜਿਹੜੇ ਆਪਣੇ ਮਿੱਤਰ ਦੋਸਤ ਗਏ ਆ, ਉਹ ਵੀ ਸਾਰੇ ਜਿਹੜਾ ਸਰਕਾਰਾਂ ਵਾਪਸ ਭੇਜਣ ਵਾਲਾ ਕੰਮ ਕਰਨਗੀਆਂ, ਉਹਨਾਂ ਨੂੰ ਕੰਮ ਤੋਂ ਬਾਹਰ ਕਰਨ ਵਾਲਾ ਕੰਮ ਕਰਨਗੀਆਂ। ਇਸ ਕਰਕੇ ਇਹ ਲੜਾਈ ਪੂਰੇ ਵਰਲਡ ਲੈਵਲ ਦੀ ਹੈ, ਇਕੱਲੇ ਇਹਨਾਂ ਮੁਲਾਜ਼ਮਾਂ ਦੀ ਨਹੀਂ, ਇਹ ਪੂਰੇ ਵਰਲਡ ਦੇ ਜਿੰਨੇ ਵੀ ਮੁਲਾਜ਼ਮ ਆ, ਜਿੰਨੇ ਵੀ ਕਾਮੇ ਆ, ਜਿੰਨੇ ਵੀ ਕਿਰਤ ਨੂੰ ਪਿਆਰ ਕਰਨ ਵਾਲੇ ਆ, ਇਹ ਸਾਰੇ ਲੋਕਾਂ ਦੀ ਲੜਾਈ ਹੈ।
ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਹੜੇ ਸਰਕਾਰੀ ਮਹਿਕਮੇ ਵਾਲੇ ਆ ਤੇ ਉਹਨਾਂ ਨੂੰ ਵੀ ਲਿਆਉਣ ਦੇ ਤੁਸੀਂ ਕੋਈ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ?
ਉਹਨਾਂ ਦਾ ਵੀ ਇਹ ਹੈ, ਅਸੀਂ ਉਹਨਾਂ ਨਾਲ ਜ਼ਰੂਰ ਸੰਪਰਕ ਕਰਾਂਗੇ, ਕਿਉਂਕਿ ਜੇ ਅੱਜ ਉਹ 8 ਘੰਟੇ ਕੰਮ ਕਰਦੇ ਆ, ਜੇ ਸਮਾਂ ਜਿਹੜਾ 13 ਘੰਟੇ ਦਾ ਪਾਸ ਹੁੰਦਾ ਕਾਨੂੰਨ, ਤੇ ਉਹਨਾਂ ਨੂੰ ਵੀ ਜਿਹੜਾ ਦਫ਼ਤਰਾਂ 'ਚ 13-13 ਘੰਟੇ ਜਿਹੜਾ ਕੰਮ ਕਰਨਾ ਪਊਗਾ। ਇਸ ਕਰਕੇ ਉਹਨਾਂ ਦੀ ਵੀ ਇਹ ਲੋੜ ਹੈ। ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰਾਂਗੇ, ਉਹਨਾਂ ਨਾਲ ਤਾਲਮੇਲ ਕਰਾਂਗੇ ਵੀ ਇਹਨਾਂ ਪ੍ਰੋਗਰਾਮਾਂ 'ਚ ਉਹਨਾਂ ਨੂੰ ਵੀ ਸ਼ਾਮਲ ਕਰਵਾਇਆ ਜਾ ਸਕੇ।